ਪਰ ਦੂਜੇ ਪਾਸੇ ਨਹੀਂ ਆਉਣਾ ਨਹੀਂ ਹੈ ਜੀ।
ਇਹ ਕਿਹੜੀ ਗੱਲ ਹੈ? ਕੀ ਗੱਲ ਹੈ?
ਤੁਸੀਂ ਦੇਖ ਸਕਦੇ ਹੋ।
ਭਾਈ, ਧੱਕਾ ਨਾ ਪਲੀਜ਼ ਕਰੋ ਉਹਨਾਂ ਨੂੰ ਵਿਚਾਰਿਆਂ ਨੂੰ। ਕਿਹਾ ਪਿਆਰ ਨਾਲ, ਪਿਆਰ ਨਾਲ ਤੈਨੂੰ ਕਿਹਾ,
ਪਿਆਰ ਨਾਲ, ਪਿਆਰ ਨਾਲ।
ਕਰ ਰਹੇ ਆ ਲੁਧਿਆਣਾ ਕਿ ਨਿਹੰਗ ਸਿੰਘ ਗੁੱਸੇ ਦੇ ਵਿੱਚ ਹੈ।
ਕੋਸ਼ਿਸ਼ ਉਹਨਾਂ ਨੂੰ ਕੀਤੀ ਜਾ ਰਹੀ ਹੈ, ਲੇਕਿਨ ਉਹ ਗ੍ਰਿਫਤਾਰੀ ਦੇਣ ਨੂੰ ਜਿਹੜੇ ਨੇ ਤਿਆਰ ਨਹੀਂ ਹੈਗੇ। ਤਾਂ ਮੌਕੇ ਤੇ ਮਾਹੌਲ ਜਿਹੜਾ ਗਰਮ ਹੁੰਦਾ ਹੋਇਆ ਉਹ ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ।
ਪੂਰੇ ਤਰੀਕੇ ਦੇ ਨਾਲ।
ਲਗਾਤਾਰ ਜਿਹੜੇ ਕੀ ਹੈ ਪੰਜਾਬ ਪੁਲਿਸ ਆ ਰਹੀ ਹੈ।
ਤਾਂ ਭਾਰੀ ਬਲ ਤਾਇਨਾਤ ਕੀਤੇ ਗਏ ਨੇ। ਲਿਜਾਇਆ ਜਾ ਸਕੇ ਤੇ ਤਾਂ ਜੋ ਇੱਥੇ ਇਕੱਠ ਘਟਾਇਆ ਜਾ ਸਕੇ। ਦੇਖ ਸਕਦੇ ਹੋ, ਨਿਹੰਗ ਜਥੇਬੰਦੀਆਂ ਦੀ ਜੋ ਪੁਲਿਸ ਹੈ, ਐਂਟੀ ਰਾਇਟ ਫੋਰਸ ਹੈ, ਉਹਨਾਂ ਦੇ ਨਾਲ ਵੀ ਬਹਿਸ ਹੋ ਰਹੀ ਹੈ।
ਤਸਵੀਰਾਂ ਲੁਧਿਆਣਾ ਵੇਰਕਾ ਮਿਲਕ ਪਲਾਂਟ ਦੀਆਂ ਨੇ। ਦੇਖ ਸਕਦੇ ਹੋ ਕਿ ਹਜ਼ਾਰਾਂ ਲੋਕ ਰੋਕਾਂ ਤੋੜ ਕੇ ਅੱਗੇ ਵਧਣ 'ਚ ਕਾਮਯਾਬ ਹੋਏ ਨੇ। ਦੇਖ ਸਕਦੇ ਹੋ ਕਿ ਲੁਧਿਆਣਾ ਪੁਲ ਦੇ, ਨਹਿਰ ਦੇ ਪੁਲ ਦੇ ਉੱਪਰ ਵੀ ਲੋਕ ਅੱਗੇ ਵਧਣ 'ਚ ਕਾਮਯਾਬ ਰਹੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਲੁਧਿਆਣੇ ਦੇ ਵਿੱਚ ਪੰਜਾਬ ਹਿਤੈਸ਼ੀ ਲੋਕ ਦਾਖਲ ਹੋ ਗਏ ਨੇ। ਬੇਸ਼ੱਕ ਪੁਲਿਸ ਵੱਲੋਂ ਰੋਕਾਂ ਲਾ ਕੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਦੇਖ ਸਕਦੇ ਹੋ ਕਿ ਹਜ਼ਾਰਾਂ ਲੋਕ ਅੱਗੇ ਵੱਧ ਚੁੱਕੇ ਨੇ। ਬੁੱਢੇ ਨਾਲੇ ਵੱਲ ਨੂੰ ਲੋਕ ਵਧਦੇ ਹੋਏ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਕਿ ਜਿਹੜਾ ਮੋਰਚਾ ਇੱਥੇ ਲੱਗ ਚੁੱਕਿਆ ਹੈ ਤੇ ਸੰਗਤ ਨੂੰ ਲੰਗਰ ਵਰਤਾਉਣ ਦੀ ਕਵਾਇਦ ਜਿਹੜੀ ਸ਼ੁਰੂ ਕਰਤੀ ਗਈ ਹੈ। ਤਸਵੀਰਾਂ ਲੁਧਿਆਣਾ ਵੇਰਕਾ ਮਿਲਕ ਪਲਾਂਟ ਤੋਂ ਨੇ। ਇੱਥੇ ਜਿਹੜੇ ਹੈਗੇ ਨੇ ਲੋਕ ਕਾਲੇ ਪਾਣੀ ਦੇ ਮੋਰਚੇ ਦੇ ਵਿੱਚ ਆ ਕੇ ਉਹਨਾਂ ਨੇ ਮੋਰਚਾ ਗੱਡ ਦਿੱਤਾ ਹੈ। ਬੇਸ਼ੱਕ ਪ੍ਰਸ਼ਾਸਨ ਵੱਲੋਂ ਸਵੇਰ ਤੋਂ ਇਹਨਾਂ ਨੂੰ ਰੋਕਿਆ ਜਾ ਰਿਹਾ ਹੈ, ਪਰ ਲੋਕ ਇੱਥੇ ਪਹੁੰਚ ਰਹੇ ਨੇ।
ਰਹੀਆਂ ਦਵਾਈਆਂ ਹਸਪਤਾਲ ਚ ਢੋਂਦੇ ਢੋਂਦੇ। ਉਹਨੂੰ ਮੈਂ ਕਿਹਾ, ਮੈਂ ਕਿਹਾ ਯਾਰ ਤੂੰ ਪਾਣੀ ਵਾਲਾ ਫਿਲਟਰ ਤਾਂ ਨਵਾਂ ਲਾ ਦੇ ਤੂੰ, ਵੀ ਪੁਰਾਣਾ ਨਹੀਂ ਰਿਪੇਅਰ ਹੁੰਦਾ, ਕੋਈ ਗੱਲ ਨਹੀਂ। ਤੇ ਉਹ ਨਵਾਂ ਲਾਇਆ, ਫਿਰ 2 ਮਹੀਨੇ ਹੁਣ ਸਹੀ ਹੋਏ ਆ ਅਸੀਂ। ਸਾਡੇ ਪਿੰਡ ਮੁੰਡਾ ਚੰਗਾ ਭਲਾ ਆਪਰੇਸ਼ਨ ਕਰਵਾਉਣ ਗਿਆ ਸੀਗਾ ਨਾੜਾਂ ਬਲੌਕ ਦਾ, ਚਾਰ ਬੰਦੇ ਕੰਧੇ ਤੇ ਚੱਕ ਕੇ ਲੈ ਕੇ ਆਏ ਨੌਜਵਾਨ ਨੂੰ, 40-45 ਸਾਲ ਦੇ ਨੂੰ। ਉਹਦੀ ਮੌਤ ਕਿਉਂ ਹੋਈ? ਨਾੜਾਂ ਬਲੌਕ ਕਰਕੇ। ਮੈਂ ਕਿਹਾ ਭਾਈ ਤੁਹਾਡਾ ਫਿਲਟਰ ਹੈਗਾ? ਕਹਿੰਦੇ ਹੈਗਾ ਜ਼ਰੂਰ ਆ, 2 ਸਾਲ ਹੋ ਗਏ ਜੀ ਖਰਾਬ ਪਿਆ। ਮੈਂ ਬਸ ਆਹੀ ਬਿਮਾਰੀ ਆ, ਸਾਡਾ ਪਾਣੀ ਖਰਾਬ ਹੋ ਚੁੱਕਿਆ ਵਾ, ਅਸੀਂ ਕਿਹਨੂੰ ਜਾ ਕੇ ਕਹੀਏ? ਆ ਸਾਡੇ ਖਿਲਾਫ ਬਾਹਰਲੇ ਲੋਕਾਂ ਦੀਆਂ ਸਟੇਜਾਂ ਲੱਗ ਰਹੀਆਂ ਨੇ, ਸਾਨੂੰ ਇੱਥੇ ਐਂਟਰਟੇਨ ਕੀਤਾ ਜਾ ਰਿਹਾ। ਸਾਡੀ ਗੱਲ ਸੁਣੀ ਜਾਵੇ, ਬਹਿ ਕੇ ਸਾਡੀਆਂ ਮੀਟਿੰਗਾਂ ਹੋਣ, ਦੱਸੋ ਭਾਈ ਤਕਲੀਫ ਕੀ ਆ ਤੁਹਾਡੀ। ਸਾਡੇ ਜਿਹੜਾ ਡਰੇਨ ਆ ਚੋਆ ਨਾਲ, ਇੱਕ ਮਿੰਟ, ਜਿਹੜਾ ਚੋਆ ਨਾਲਾ, ਜਿਹੜਾ ਸਾਡੇ ਚੋਆ ਜਿਹੜਾ ਫਤਿਹਗੜ੍ਹ ਸਾਹਿਬ ਤੋਂ ਚੱਲਦਾ ਹੈ ਬਠਿੰਡੇ ਵੱਲ ਨੂੰ, ਉਹਦੇ ਵਿੱਚ ਵੀ ਪਾਣੀ ਪਾ ਦਿੱਤਾ, ਉਹਨੂੰ ਵੀ ਇੱਕ ਬੁੱਢਾ ਨਾਲਾ ਬਣਾਤਾ। ਉਹ ਪੱਕਾ ਨਹੀਂ ਹੋ ਸਕਦਾ, ਉਹ ਚੋਏ ਨੂੰ ਪੱਕਾ ਨਹੀਂ ਕੀਤਾ ਜਾ ਸਕਦਾ, ਸੇਮ ਨਾਲੇ ਨੂੰ। ਇੱਕ ਵੱਡੀ ਫੈਕਟਰੀ ਨੂੰ 150 ਕਿੱਲਾ ਰਿਕਵਾਇਰ ਕਰਕੇ ਉਸ ਦਾ ਕਬਜ਼ਾ ਕਰਵਾ ਕੇ ਇੱਕ 33% ਰਕਬਾ ਉਹ ਜਿਹੜਾ ਗਰੀਬਾਂ ਦਾ ਸੀ ਉਹ ਵੀ ਉਹਨੂੰ ਦਿੱਤਾ ਫੈਕਟਰੀ ਨੂੰ। ਉਹ ਚੋਆ ਵੀ ਪੱਕਾ ਕਰਕੇ ਦਿੱਤਾ ਉਹਨਾਂ ਨੇ, ਜਿਹਨੂੰ ਪੱਕਾ ਨਹੀਂ ਕਰ ਸਕਦੇ, ਇਹ ਸਰਕਾਰ ਨੇ ਪੱਕਾ ਕਰਕੇ ਦਿੱਤਾ। ਤਾਂ ਇਹ ਚੀਜ਼ਾਂ ਨੇ ਜੀ, ਮੇਰੇ ਤੇ ਰੱਸਾ ਪਾ ਦਿਓ ਐਫੀਡੇਵਿਟ ਲੈ ਕੇ, ਮੈਂ ਤਿਆਰ ਆ ਮਰਨ ਲਈ, ਕਿਉਂਕਿ ਮੈਂ 50 ਸਾਲ ਦੀ ਜ਼ਿੰਦਗੀ ਜੀ ਚੁੱਕਿਆ ਵਾਂ। ਅਗਲੀ ਮੈਂ ਮੰਜੇ ਤੇ ਬਹਿ ਕੇ ਰਿੜਕ ਕੇ ਮਰਨੀ ਨਹੀਂ ਚਾਹੁੰਦਾ ਆਹ ਪਾਣੀਆਂ ਦੇ ਕਾਰਨ। ਆਹ ਸੁਣ ਲਓ ਹੁਣ ਨੌਜਵਾਨ ਦੀ ਕੀ ਹੈ।
ਆਪਣੇ ਬੱਚਿਆਂ ਦੇ ਆਉਣ ਵਾਲੇ ਭਵਿੱਖ ਦੇ ਲਈ ਆਪਾਂ ਨੂੰ ਇਹ ਕਦਮ ਸਾਰੇ ਪੰਜਾਬ ਵਾਸੀਆਂ ਨੂੰ ਚੁੱਕਣਾ ਚਾਹੀਦਾ ਹੈ।
ਮੈਂ ਸ਼੍ਰੀ ਅੰਮ੍ਰਿਤਸਰ ਤੋਂ ਆਇਆ। ਇੱਥੋਂ ਦਾ ਜਿਹੜਾ ਆਪਣਾ ਦਰਿਆ ਵਾ, ਆਪਣਾ ਸਤਲੁਜ ਦਰਿਆ ਦਾ ਪਾਣੀ ਇੰਨਾ ਗੰਦਾ ਆਇਆ। ਸਾਡਾ ਬਿਆਸ ਦਾ ਆਉਂਦਾ, ਬਟ ਸਤਲੁਜ ਦਰਿਆ ਇਹਨਾਂ ਤੇ ਜੇ ਮੁਸੀਬਤ ਪਈ ਹੈ, ਕੱਲ ਨੂੰ ਸਾਡੇ ਤੇ ਵੀ ਮੁਸੀਬਤ ਪੈ ਸਕਦੀ ਹੈ। ਇਸ ਲਈ ਸਾਨੂੰ ਸਾਰਿਆਂ ਨੂੰ ਇਸ ਜਗ੍ਹਾ ਤੇ ਵੇਰਕਾ ਪਲਾਂਟ ਤੇ ਇਕੱਠੇ ਹੋਣਾ ਚਾਹੀਦਾ ਤਾਂ ਕਿ ਸਰਕਾਰ ਦੇ, ਸੁੱਤੀ ਹੋਈ ਸਰਕਾਰ ਦੇ ਕੰਨਾਂ 'ਚ ਆਵਾਜ਼ ਪਹੁੰਚ ਸਕੇ।
ਪਾਣੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਬੁੱਢੇ ਨਾਲੇ ਦਾ ਗੰਦਾ ਪਾਣੀ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਇਹ ਫੈਸਲਾ ਲਿਆ ਗਿਆ ਵੀ ਇੱਥੇ ਰੋਡ ਜਾਮ ਕੀਤਾ ਜਾਊਗਾ? ਬਿਲਕੁਲ ਕੀਤਾ ਜਾਊਗਾ ਜੀ। ਤਸਵੀਰਾਂ ਲੁਧਿਆਣਾ ਵੇਰਕਾ ਮਿਲਕ ਪਲਾਂਟ ਦੇ ਅੱਗੇ ਦੀਆਂ ਨੇ, ਜਿੱਥੇ ਕਾਲੇ ਪਾਣੀਆਂ ਦੇ ਮੋਰਚੇ ਦੌਰਾਨ ਹੁਣ ਇਹ ਪੰਜਾਬ ਭਰ ਤੋਂ ਪਹੁੰਚੇ ਹੋਏ ਲੋਕਾਂ ਨੇ ਫਿਰੋਜ਼ਪੁਰ ਰੋਡ ਬੈਠ ਕੇ ਜਾਮ ਕਰ ਦਿੱਤਾ ਹੈ। ਬੇਸ਼ੱਕ ਸਵੇਰ ਤੋਂ ਹੀ ਜਿਹੜੀ ਹੈਗਾ ਗ੍ਰਿਫਤਾਰੀਆਂ ਦਾ ਦੌਰ ਸ਼ੁਰੂ ਹੈ, ਪ੍ਰਸ਼ਾਸਨ ਵੱਲੋਂ ਲਗਾਤਾਰ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ। ਪ੍ਰਸ਼ਾਸਨ ਲਗਾਤਾਰ ਸਖਤੀ ਵਰਤਦਾ ਨਜ਼ਰ ਆ ਰਿਹਾ ਹੈ, ਪਰ ਹੁਣ ਤੱਕ ਪੰਜਾਬ ਦੇ ਹਜ਼ਾਰਾਂ ਲੋਕ ਇੱਥੇ ਪਹੁੰਚ ਚੁੱਕੇ ਨੇ ਤੇ ਬਹੁਤ ਸਾਰੇ ਲੋਕਾਂ ਨੂੰ ਪ੍ਰਸ਼ਾਸਨ ਵੱਲੋਂ ਰਸਤਿਆਂ ਦੇ ਵਿੱਚ ਹੀ ਰੋਕ ਲਿਆ ਗਿਆ ਹੈ ਤੇ ਸਵੇਰ 3 ਵਜੇ ਤੋਂ ਲੈ ਕੇ ਪੂਰੇ ਪੰਜਾਬ ਭਰ ਦੇ ਵਿੱਚ ਗ੍ਰਿਫਤਾਰੀਆਂ ਦਾ ਦੌਰ ਜਾਰੀ ਹੈ। ਬਹੁਤ ਸਾਰੇ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਹੈ ਤੇ ਬਹੁਤਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਸਵੀਰਾਂ ਤੁਹਾਡੇ ਨਾਲ ਲੁਧਿਆਣਾ ਤੋਂ ਸਾਂਝਾ ਕਰ ਰਹੇ ਹਾਂ। ਇਹ ਤਸਵੀਰਾਂ ਨੇ ਫਿਰੋਜ਼ਪੁਰ ਰੋਡ ਦੀਆਂ, ਵੇਰਕਾ ਮਿਲਕ ਪਲਾਂਟ ਦੀਆਂ। ਦੇਖ ਸਕਦੇ ਹੋ ਕਿ ਭਾਵੇਂ ਸਵੇਰ ਤੋਂ ਲੈ ਕੇ ਹੁਣ ਤੱਕ ਬਹੁਤ ਗ੍ਰਿਫਤਾਰੀਆਂ ਪੁਲਿਸ ਕਰ ਚੁੱਕੀ ਹੈ, ਪਰ ਜਿੰਨੇ ਵੀ ਲੋਕ ਇੱਥੇ ਆਪਣੇ ਸਾਧਨਾਂ, ਬੱਸਾਂ ਜਾਂ ਹੋਰ ਸਾਧਨਾਂ ਰਾਹੀਂ ਪਹੁੰਚੇ ਨੇ, ਉਹ ਇਹਨਾਂ ਨੇ ਆ ਕੇ ਇੱਥੇ ਹੁਣ ਧਰਨਾ ਲਗਾ ਦਿੱਤਾ ਹੈ। ਕਾਲੇ ਪਾਣੀਆਂ ਦਾ ਮੋਰਚਾ, ਇਹ ਪੰਜਾਬ ਦੇ ਹੱਕਾਂ ਦੀ ਰਾਖੀ ਦੀ ਖਾਤਰ ਇਹ ਲੋਕ ਇੱਥੇ ਪਹੁੰਚ ਰਹੇ ਨੇ। ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਅੱਗੇ ਨਾ ਵਧਣ ਦੇਣ ਲਈ ਪੁਖਤਾ ਪ੍ਰਬੰਧ ਕੀਤੇ ਗਏ ਨੇ। ਲਗਾਤਾਰ ਫੋਰਸ ਤਾਇਨਾਤ ਕੀਤੀ ਗਈ ਹੈ, ਪਰ ਲੋਕ ਦੂਰ ਦੁਰਾਡੇ ਤੋਂ, ਨਾਲ ਦੇ ਸਟੇਟਾਂ ਦੇ ਵਿੱਚੋਂ ਵੀ ਇੱਥੇ ਲੁਧਿਆਣਾ ਪਹੁੰਚਣ 'ਚ ਸਫਲ ਹੋ ਰਹੇ ਨੇ। ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਜਾਬ ਭਰ ਦੇ ਲੋਕ ਇੱਥੇ ਪਹੁੰਚੇ ਨੇ, ਬੇਸ਼ੱਕ ਉਹ ਨਿਹੰਗ ਸਿੰਘ ਜਥੇਬੰਦੀਆਂ ਹੋਣ, ਚਾਹੇ ਪੰਜਾਬ ਦੇ ਆਮ ਲੋਕ ਹੋਣ, ਇੱਥੇ ਪਹੁੰਚ ਰਹੇ ਨੇ।
ਅਸੀਂ ਉੱਥੇ ਪਹੁੰਚ ਚੁੱਕੇ ਆ। ਬਾਬਾ ਰਾਜਾ ਸਿੰਘ ਰਾਜਾ ਆਬਾ ਤਰਨਾ ਦਲ, ਉਹਨਾਂ ਦੀ ਸਾਰੀ ਜਥੇਬੰਦੀ ਉਰੇ ਆਈ ਹੋਈ ਆ।
ਅਸੀਂ ਕਿਵੇਂ ਲੱਖਾ ਸਿਧਾਣਾ ਆਖੂਗਾ, ਅਸੀਂ ਉਵੇਂ ਕਰਾਂਗੇ। ਉਹ ਅਸੀਂ ਸ਼ਾਂਤੀ ਨਾਲ ਅਪੀਲ ਕਰ ਰਹੇ ਹਾਂ। ਤੁਸੀਂ ਪੁਲਿਸ ਦੇਖੋ, ਚਾਰੇ ਪਾਸੇ ਪੁਲਿਸ ਦਿਖਾਈ ਜਾਵੇ, ਪੁਲਿਸ ਕਿੰਨੇ ਕਿਵੇਂ ਧੱਕਾ ਕਰ ਰਹੀ ਆ। ਪਿੱਛੇ ਵੀ ਸਾਨੂੰ ਰੋਕਿਆ ਗਿਆ ਪੁਲਿਸ ਵੱਲੋਂ, ਸ਼ਰੇਆਮ ਧੱਕਾ ਕਰ ਰਹੀ ਹੈ ਪੰਜਾਬ ਪੁਲਿਸ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਇਹ ਇਕੱਲਾ ਪਾਣੀਆਂ ਦਾ ਮਸਲਾ, ਪਾਣੀਆਂ ਸਾਰਿਆਂ ਨੇ ਪੀਣਾ, ਪਾਣੀਆਂ ਅਸੀਂ ਇਕੱਲੇ ਨਿਹੰਗ ਸਿੰਘਾਂ ਨੇ ਨਹੀਂ ਪੀਣਾ, ਪਾਣੀਆਂ ਇਕੱਲੇ ਬੱਚੇ ਬੱਚੇ ਨੇ ਪੀਣਾ। ਤੁਸੀਂ ਉੱਥੇ ਜਾ ਕੇ ਦੇਖੋ, ਉੱਥੋਂ ਦੇ ਲੋਕ ਪਾਣੀ ਦੀ ਪਿੰਡ ਵਿੱਚ ਰਹਿਣਾ ਮੁਸ਼ਕਲ ਹੋਣਾ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਉਰੇ ਆ ਕੇ ਉਹ ਸੀਐਮ ਬਣਨ ਤੋਂ ਪਹਿਲਾਂ ਉਹਦਾ ਕੀ ਬਿਆਨ ਸੀ? ਕਹਿੰਦਾ ਇਹ ਪਾਣੀਆਂ ਦੇ ਬੋਲੋ। ਹੁਣ ਸੀਐਮ ਕਿਉਂ ਨਹੀਂ ਬੋਲਿਆ ਬਈ? ਉਹਦੀ ਪਹਿਲਾਂ ਵਾਲੀ ਵੀਡੀਓ ਦੇਖੀ ਜਾਵੇ, ਸੀਐਮ ਪਹਿਲਾਂ ਬੋਲਦਾ ਸੀ, ਕਹਿੰਦਾ ਇਹ ਪਾਣੀਆਂ ਦੇ ਮਸਲੇ ਦੇ ਆ। ਮੈਂ ਸਾਰਿਆਂ ਦੇ ਜਥੇਬੰਦੀਆਂ ਨੂੰ ਪਹਿਲਾਂ ਕਹਿਣਾ, ਸਾਰੇ ਵੱਧ ਤੋਂ ਵੱਧ ਮਿਲਕ ਪਾਰਕ ਕੋਲੇ ਪਹੁੰਚੋ, ਉੱਥੋਂ ਆਪਾਂ ਸ਼ੁਰੂਆਤ ਹੋ ਗਏ, ਆਪਾਂ ਬੰਦ ਦੀ ਤਿਆਰੀ ਕਰਾਂਗੇ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਚੜ੍ਹਦੀ ਕਲਾ ਹੋ ਜਾਵੇ।
ਦੇਖ ਸਕਦੇ ਹੋ ਕਿ ਗੁਰੂ ਕੀਆਂ ਲਾਡਲੀਆਂ ਫੌਜਾਂ ਜਿਹੜੀਆਂ ਕਾਲੇ ਪਾਣੀ ਦੇ ਮੋਰਚੇ 'ਚ ਪਹੁੰਚ ਚੁੱਕੀਆਂ ਨੇ ਤੇ ਪ੍ਰਸ਼ਾਸਨ ਵੀ ਜਿਹੜਾ ਹੈਗਾ ਇੱਥੇ ਪਹੁੰਚ ਚੁੱਕਿਆ ਹੈ। ਪ੍ਰਸ਼ਾਸਨ ਲਗਾਤਾਰ ਇਹਨਾਂ ਫੌਜਾਂ ਨੂੰ ਇੱਥੋਂ ਖਦੇੜਨ ਦੇ ਲਈ ਕੋਸ਼ਿਸ਼ ਕਰ ਰਿਹਾ। ਤਸਵੀਰਾਂ ਲੁਧਿਆਣਾ ਵੇਰਕਾ ਮਿਲਕ ਪਲਾਂਟ ਦੀਆਂ ਨੇ। ਦੇਖ ਸਕਦੇ ਹੋ ਕਿ ਪ੍ਰਸ਼ਾਸਨ ਆਪਣੇ ਬਲ ਦੇ ਜ਼ੋਰ ਦੇ ਉੱਪਰ ਇਹਨਾਂ ਨੂੰ ਇੱਥੋਂ ਖਦੇੜਨ ਦੀ ਕੋਸ਼ਿਸ਼ ਕਰ ਰਿਹਾ ਔਰ ਮੀਡੀਆ ਨੂੰ ਵੀ ਜਿਹੜਾ ਪਾਸੇ ਧਕੇਲਿਆ ਜਾ ਰਿਹਾ, ਦੇਖ ਸਕਦੇ ਹੋ।
ਦੇਖ ਸਕਦੇ ਹੋ ਕਿ ਕਿਵੇਂ ਪੁਲਿਸ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਲਗਾਤਾਰ ਜਿਹੜਾ ਹੈਗਾ ਇੱਥੇ ਮੀਡੀਆ ਨੂੰ ਵੀ ਪਾਸੇ ਕੀਤਾ ਜਾ ਰਿਹਾ, ਮੀਡੀਆ ਨੂੰ ਵੀ ਨੇੜੇ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਗ੍ਰਿਫਤਾਰੀਆਂ ਜਿਹੜੀਆਂ ਹੈਗੀਆਂ ਪ੍ਰਸ਼ਾਸਨ ਲਗਾਤਾਰ ਇੱਥੇ ਕਰਦਾ ਹੋਇਆ ਨਜ਼ਰ ਆ ਰਿਹਾ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮੀਡੀਆ ਨੂੰ ਧੱਕੇ ਮਾਰੇ ਜਾ ਰਹੇ ਨੇ, ਮੀਡੀਆ ਨੂੰ ਵੀ ਜਿਹੜਾ ਪ੍ਰਸ਼ਾਸਨ ਇੱਥੇ ਅੱਗੇ ਨਹੀਂ ਜਾਣ ਦੇ ਰਿਹਾ ਔਰ ਲਗਾਤਾਰ ਮੀਡੀਆ ਦੇ ਨਾਲ ਵੀ ਪ੍ਰਸ਼ਾਸਨ ਵੱਲੋਂ ਬਦਸਲੂਕੀ ਕੀਤੀ ਜਾ ਰਹੀ ਆ। ਇਹ ਤਸਵੀਰਾਂ ਲੁਧਿਆਣਾ ਵੇਰਕਾ ਮਿਲਕ ਪਲਾਂਟ ਦੀਆਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਵੱਲੋਂ ਕਿਵੇਂ ਮੀਡੀਆ ਦੇ ਨਾਲ ਬਦਸਲੂਕੀ ਕੀਤੀ ਜਾ ਰਹੀ ਹੈਗੀ। ਕੌਣ ਨੇ, ਕੀ ਨਾਮ ਹੈ?
ਕੈਮਰਾ ਲੱਗਿਆ ਹੋਇਆ ਮਾਮਾ, ਆ ਖੜਾ ਮੈਂ, ਉਹ ਲਾਉਣ ਖੜਾ।
ਕੁਝ ਲੋਕ ਜਿਹੜੇ ਨੇ ਪਹੁੰਚੇ।
ਮੈਂ ਤੇ ਕਾਪੀ ਕਰ ਲੈਂਦਾ।
ਪੁਲਿਸ ਦੀ ਦਸਤਾਰ ਵੀ ਹੈ।